ਸ੍ਰੀ ਰਾਗ ਮਹੱਲਾ ਪਹਿਲਾ। ਤ੍ਰਿਸ਼ਨਾ ਮਾਇਆ ਮੋਹਣੀ ਸੁਤ ਬੰਧਪ ਕਰ ਨਾਰ। ਤਨ ਜੋਬਨ ਜਗ ਠੱਗਿਆ ਲਬ ਲੋਭ ਹੰਕਾਰ। ਤ੍ਰਿਸ਼ਨਾ ਮਾਇਆ ਮੋਹਣੀ ਸੁਤ ਬੰਧਪ ਕਰ ਨਾਰ। ਤਨ ਜੋਬਨ ਜਗ ਠੱਗਿਆ ਲਬ ਲੋਭ ਹੰਕਾਰ। ਮੋਠ ਗੌਲੀ ਹੋ ਮੁਈ ਸਾ ਵਰਤੇ ਸੰਸਾਰ। ਮੇਰੇ ਪ੍ਰੀਤਮਾ ਮੈਂ ਤੁਧ ਬਿਨ ਅਵਰ ਨ ਕੋਏ, ਮੈਂ ਤੁਧ ਬਿਨ ਅਵਰ ਨ ਪਾਵਈ, ਤੂੰ ਪਾਵੈ ਸੁਖ ਹੋਈ। ਰਹਾਉ। ਨਾਮ ਸਲਾਹੀ ਰੰਗ ਸੋ ਗੁਰ ਕੇ ਸ਼ਬਦ ਸੰਤੋਖ। ਜੋ ਦੀਸੈ ਸੋ ਚੱਲਸੀ ਕੂੜਾ ਮੋਹ ਨ ਵੇਖ। ਵਾਟ ਵਟਾਊ ਆਇਆ ਨਿਤ ਚਲਦਾ ਸਾਥ ਦੇਖ। ਆਖਣ ਆਖ ਕੇ ਤੜੀ ਗੁਰ ਬਿਨ ਬੂਝ ਨ ਹੋਈ। ਨਾਮ ਵਡਾਈ ਜੀ ਮਿਲੈ ਸੱਚ ਰਪੈ ਪਤ ਹੋਈ। ਜੋ ਤੁਧ ਭਾਵਿ ਸੇ ਭਲੀ ਖੋਟਾ ਖਰਾ ਨ ਕੋਈ। ਗੁਰ ਸਰਣਾਈ ਛੂਟੀਐ ਮਨ ਮੁਖ ਖੋਟੀ ਰਾਸ। ਅਸ਼ਟ ਧਾਤ ਪਤ ਸਾਹ ਕੀ ਘੜੀਐ ਸ਼ਬਦ ਵਿਗਾਸ। ਆਪੇ ਪਰਖੀ ਪਾਰਖੂ ਪਵੇ ਖਜ਼ਾਨੇ ਰਾਸ। ਤੇਰੀ ਕੀਮਤ ਨਾ ਪਵੈ ਸਭ ਡਿਠੀ ਠੋਕ ਵਜਾਈ। ਕਹਿਣੇ ਹਾਥ ਨ ਲਭਈ ਸਭ ਟਿਕੈ ਪਤ ਪਾਈ। ਗੁਰਮਤਿ ਤੂੰ ਸਲਾਹਣਾ ਹੋਰ ਕੀਮਤ ਕਹਿਣ ਨ ਜਾਈ। ਜਿਤ ਤਨ ਮਨ ਨਾਮ ਨ ਪਾਵਈ ਤਿਤ ਤਨ ਹਉਮੈ ਵਾਦ। ਗੁਰ ਬਿਨ ਗਿਆਨ ਨ ਪਾਈਐ ਵਿਖਿਆ ਦੂਜਾ ਸਾਧ। ਬਿਨ ਗੁਰ ਕਾਮ ਨ ਆਵਈ ਮਾਇਆ ਫੀਕਾ ਸਾਧ।
ਆਸਾ ਅੰਦਰ ਜੰਮਿਆ, ਆਸਾ ਰਸ ਖਸ ਖਾਈ। ਆਸਾ ਬੰਦ ਚਲਾਈਐ, ਮੋਹਿ ਮੋਹਿ ਚੋਟਾ ਖਾਈ। ਅਵਗੁਣ ਬੱਧਾ ਮਾਰੀਐ, ਛੂਟੈ ਗੁਰਮਤਿ ਨਾਈ। ਸ੍ਰੀ ਰਾਗ ਮਹੱਲਾ ਪਹਿਲਾ। ਚਿੱਤੈ ਦਿਸੈ ਧੌਲ ਹਾਰ, ਬੰਕੇ ਬੰਕ ਦਵਾਰ। ਕਰ ਮਨ ਖੁਸ਼ੀ ਉਸਾਰਿਆ, ਦੂਜੇ ਹੇਤ ਪਿਆਰ। ਅੰਦਰ ਖਾਲੀ ਪ੍ਰੇਮ ਬਿਨ, ਢਹਿ ਢੇਰੀ ਤਨ ਛਾਰ। ਪਾਈ ਰੇ ਤਨ ਤਨ ਸਾਥ ਨ ਹੋਈ, RAM ਨਾਮ ਤਨ ਨਿਰਮਲੋ। ਗੁਰ ਦਾਤ ਕਰੀ ਪ੍ਰਭ ਸੋਈ। ਰਹਾਉ। RAM ਨਾਮ ਤਨ ਨਿਰਮਲੋ, ਜੇ ਦੀਵੇ ਦੀਵਨ ਹਾਰ। ਆਗੇ ਪੂਛ ਨ ਹੋਵਈ, ਜਿਸ ਬੇਲੀ ਗੁਰ ਕਰਤਾਰ। ਆਪ ਛੁਡਾਏ ਛੂਟੀਐ, ਆਪੇ ਬਖਸ਼ਣ ਹਾਰ। ਗੁਰਮੁਖ ਹੋਈ ਘਰ ਕਰਤਾਰ, ਭਾਈ ਰੇ ਭਵਜਲ ਬਿਖਮ ਡਰਾਉ। ਪੂਰਾ ਸਤਿਗੁਰੂ ਰਾਸ ਮਿਲੇ, ਗੁਰ ਤਾਰੀ ਹਰ ਨਾਉ। ਰਹਾਉ। ਚੱਲਾ ਚੱਲਾ ਜੇ ਕਰੀ, ਜਾਣਾ ਚੱਲਣ ਹਾਰ। ਜੋ ਆਇਆ ਸੋ ਚੱਲਸੀ, ਅੰਬਰਸ ਗੁਰ ਕਰਤਾਰ। ਭੀ ਸੱਚਾ ਸਲਾਹਣਾ, ਸੱਚੇ ਥਾਨ ਪਿਆਰ। ਦਰ ਕਰ ਮਹਿਲਾ ਸੋਹਣੀ, ਪੱਕੇ ਕੋਟ ਹਜ਼ਾਰ। ਹਸਤੀ ਘੋੜੇ ਪਾਖਰੇ, ਲਸਕਰ ਲੱਖ ਅਪਾਰ। ਕੇਸੀ ਨਾਲ ਨ ਚੱਲਿਆ, ਖਪ ਖਪ ਮੁਏ ਅਸਾਰ। ਸੂਈ ਨ ਰੂਪਾ ਸੰਚੀਐ, ਮਾਲ ਜਾਲ ਜੰਜਾਲ। ਸਭ ਜਗ ਮੈਂ ਦੋਹੀ ਫੇਰੀਐ, ਬਿਨ ਨਾਵੇ ਸਿਰ ਕਾਲ। ਪਿੰਡ ਪੜੇ ਜਿਉ ਖੇਲਸੀ, ਬਦ ਫੈਲੀ ਕਿਆ ਹਾਲ।
ਪੁੱਤਾ ਦੇਖ ਵਿਗਸੀਐ, ਨਾਰੀ ਸੇਜ ਪਧਾਰ। ਚੋਆ ਚੰਦਨ ਲਾਈਐ, ਕਾਪੜ ਰੂਪ ਸੰਗਾਰ। ਖੇਹੂ ਖੇਰ ਲਾਈਐ, ਛੋੜ ਚਲੇ ਘਰ ਬਾਹਰ। ਮੈਰ ਮਲੂਕ ਕਹਾਈਐ, ਰਾਜਾ ਰਾਉ ਕੇ ਖਾਨੋ। ਚੌਧਰੀ ਰਾਉ ਸਦਾਈਐ, ਜਲ ਬਲੀਏ ਅਭਿਮਾਨੋ। ਮਨ ਮੁਖ ਨਾਮ ਵਸਾਰਿਆ, ਜੋ ਡਵ ਦੱਦਾ ਕਾਣ। ਹਉਮੈ ਕਰ ਕਰ ਜਾਇ ਸੀ, ਜੋ ਆਇਆ ਜਗ ਮਾਹੀ। ਸਭ ਜਗ ਕਾਜਲ ਕੋਠੜੀ, ਤਨ ਮਨ ਦੇ ਸੁਹਾਈ। ਗੁਰ ਰਾਖੇ ਸੇ ਨਿਰਮਲੇ, ਸ਼ਬਦ ਨਿਵਾਰੀ ਪਾਹੀ। ਨਾਨਕ ਤਰੀਏ ਸਾਚ ਨਾਮ, ਸਿਰ ਸਾਹ ਪਾਤ ਸਾਹੋ। ਮੈਂ ਹਰ ਨਾਮ ਨ ਵੀਸਰੇ, ਹਰ ਨਾਮ ਰਤਨ ਵਿਸਾਹੋ। ਮਨ ਮੁਖ ਭਵ ਜਲ ਪਹਚ ਮੁਵੇ, ਗੁਰਮੁਖ ਥਰੇ ਅਥਾਹ। ਸ੍ਰੀ ਰਾਗ ਮਹੱਲਾ ਪਹਿਲਾ ਘਰ ਦੂਜਾ। ਮੁਕਾਮ ਘਰ ਘਰ ਬੈਸਣਾ, ਨਿਤ ਚਲਣੇ ਕੀ ਤੋਖ। ਮੁਕਾਮ ਤਾ ਮਰ ਜਾਣੀਐ, ਜਾ ਰਹੇ ਨਿਹਚਲ ਲੋਕ। ਦੁਨੀਆ ਕੈਸ ਮੁਕਾਮੇ, ਕਰ ਸਿਦਕ ਕਰਨੀ ਖਰਚ ਬਦ। ਲਾਗ ਰਹੋ ਹਰ ਨਾਮੇ ਰਹਾਉ। ਜੋਗੇ ਤਇਆਸਨ ਕਰ ਬਹੀ, ਮੁੱਲਾ ਬਹੀ ਮੁਕਾਮ। ਪੰਡਤ ਵਖਾਣੇ ਪੋਥੀਆਂ, ਸਿੱਧ ਬਹੀ ਦੇਵ ਸੁਥਾਨ। ਸੁਰ ਸਿੱਧ ਗਾਨ ਗੰਧਰਬ ਮੁਣ ਜਨ, ਸੇਖ ਪੀਰ ਸਲਾਹਰ। ਦਰ ਕੂਚ ਕੂਚਾ ਕਰ ਗਏ, ਅਵਰ ਪੀ ਚੱਲਣ ਹਾਰ। ਸੁਲਤਾਨ ਖਾਨ ਮਲੂਕ ਉਬਰੇ, ਗਏ ਕਰ ਕਰ ਕੂਚ। ਘੜੀ ਮੋਹਤ ਕੀ ਚੱਲਣਾ, ਦਿਸ ਸਮਝ ਤੂੰ ਪੀ ਪਹੂਚ। ਸਬਦਾਈ ਮਾਹੀ ਵਖਾਣੀਐ, ਵਿਰਲਾ ਤਬ ਹੁਜੇ ਕੋਈ। ਨਾਨਕ ਵਖਾਣੇ ਬੇਨਤੀ, ਜਲ ਤਲ ਮਹੀਅਲ ਸੋਈ। ਅੱਲੂ ਅਲਖ ਅਗੰਮ ਕਾਦਰ, ਕਰਨ ਹਾਰ ਕਰੀਮ।
ਸਭ ਦੁਨੀਆ ਵਣ ਜਾਵਣੀ, ਮੁਕਾਮ ਏਕ ਰਹੀਮ। ਦੁਨੀਆ ਕਿਸ ਨੂੰ ਆਖੀਐ, ਜਿਸ ਸਿਸ ਨਾ ਹੋਵੇ ਲੇਖ। ਅਸਮਾਨ ਧਰਤੀ ਚੱਲਸੀ, ਮੁਕਾਮ ਉਹੀ ਏਕ। ਦਿਨ ਰਵ ਚੱਲੇ ਨਿਸ ਸਸ ਚੱਲੇ, ਤਰ ਕਾ ਲੱਖ ਪਲੋਈ। ਮੁਕਾਮ ਉਹੀ ਏਕ ਹੈ, ਨਾਨਕ ਸੱਚ ਬਗੋਈ। ਦਿਨ ਰਵ ਚੱਲੇ ਨਿਸ ਸਸ ਚੱਲੇ, ਤਰ ਕਾ ਲੱਖ ਪਲੋਈ। ਮੁਕਾਮ ਉਹੀ ਏਕ ਹੈ, ਨਾਨਕ ਸੱਚ ਬਗੋਈ।